ਸਰਹੱਦੀ ਇਲਾਕਿਆਂ ਦੇ ਦੋ ਹੋਰ ਜਾਸੂਸ ਗ੍ਰਿਫਤਾਰ। ਪਾਕਿਸਤਾਨ ਨੂੰ ਫੌਜ ਦੀ ਗਤੀਵਿਧੀ ਦੀਆਂ ਦਿੰਦੇ ਸੀ ਸੂਚਨਾ। ਉੱਨੀ ਵੀਹ ਸਾਲ ਦੀ ਉਮਰ ਦੇ ਹਨ ਦੋਨੋਂ ਨੌਜਵਾਨ। ਜ਼ਿਲ੍ਹਾ ਗੁਰਦਾਸਪੁਰ ਦੀ ਥਾਣਾ ਦੋਰਾਗਲਾ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਭਾਰਤੀ ਫੌਜ ਦੀਆਂ ਖੂਫੀਆ ਜਾਣਕਾਰੀਆਂ ਦੁਸ਼ਮਣ ਦੇਸ਼ ਨੂੰ ਮੁਹੱਈਆ ਕਰਵਾਉਣ ਦੇ ਦੋਸ਼ੀ ਨੇ। ਇਹਨਾਂ ਗ੍ਰਿਫਤਾਰ ਜਾਸੂਸਾਂ ਕੋਲੋਂ ਹਥਿਆਰ ਵੀ ਬਰਾਮਦ ਹੋਣ ਦੀ ਜਾਣਕਾਰੀ ਸਾਹਮਣੇ ਆਈ ਹੈ, ਜਦਕਿ ਇਹਨਾਂ ਦੇ ਤਾਰ ਹੈਰੋਇਨ ਦੀ ਤਸਕਰੀ ਨਾਲ ਵੀ ਜੁੜੇ ਹੋਏ ਨੇ। ਸੁਖਪ੍ਰੀਤ ਸਿੰਘ ਵਾਸੀ ਪਿੰਡ ਆਦੀਆ ਅਤੇ ਕਰਨਵੀਰ ਸਿੰਘ ਵਾਸੀ ਚੰਡੂ ਵਡਾਲਾ ਥਾਣਾ ਕਲਾਨੌਰ ਨਾਮ ਦੇ ਦੋਵੇਂ ਨੌਜਵਾਨ ਪਿੰਡ ਰਾਦੀਆ ਦੇ ਰਹਿਣ ਵਾਲੇ ਨੇ। ਇਹਨਾਂ ਦੀ ਉਮਰ ਉੱਨੀ ਅਤੇ ਵੀਹ ਸਾਲ ਦੱਸੀ ਜਾ ਰਹੀ ਹੈ। ਜੀਆਈਜੀ ਸਤਿੰਦਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਰਾਹੀਂ ਦੱਸਿਆ ਗਿਆ ਕਿ ਇਹਨਾਂ ਵੱਲੋਂ ਭਾਰਤੀ ਫੌਜ ਦੀ ਮੂਵਮੈਂਟ ਦੀਆਂ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਅਤੇ ਪੰਜਾਬ ਨਾਲ ਜੁੜੀਆਂ ਕਈ ਜਾਣਕਾਰੀਆਂ ਦੁਸ਼ਮਣ ਦੇਸ਼ ਨਾਲ ਸਾਂਝੀਆਂ ਕੀਤੀਆਂ ਗਈਆਂ ਸੀ ਅਤੇ ਇਹਨਾਂ ਨੂੰ ਬਦਲੇ ਦੇ ਵਿੱਚ ਹੁਣ ਤੱਕ ਇੱਕ ਲੱਖ ਰੁਪਏ ਮਿਲ ਚੁੱਕਿਆ ਹੈ। ਇਹਨਾਂ ਖਿਲਾਫ ਮਾਮਲਾ ਦਰਜ ਕਰਕੇ ਹੋਰ ਵੀ ਪੁੱਛਗਿੱਛ ਜਾਰੀ ਹੈ ਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਲਗਾਤਾਰ ਜੋ ਨੇ ਪਾਕਿਸਤਾਨ ਨੂੰ ਜੋ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਸੀ, ਲਗਾਤਾਰ ਜਾਸੂਸਾਂ ਦੀਆਂ ਜੋ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਦੇ ਵਿੱਚ ਹੀ ਸਰਹੱਦੀ ਇਲਾਕਿਆਂ ਦੇ ਵਿੱਚ ਦੋ ਜਾਸੂਸ ਗ੍ਰਿਫਤਾਰ ਕੀਤੇ ਗਏ ਨੇ, ਜੋ ਪਾਕਿਸਤਾਨ ਨੂੰ ਫੌਜ ਦੀ ਗਤੀਵਿਧੀਆਂ ਬਾਰੇ ਸੂਚਨਾ ਦਿੰਦੇ ਸੀ, ਜਿਨ੍ਹਾਂ ਦੀ ਉਮਰ ਉੱਨੀ ਅਤੇ ਵੀਹ ਸਾਲ ਦੀ ਦੱਸੀ ਜਾ ਰਹੀ ਹੈ।
ਗੁਰਦਾਸਪੁਰ ਪੁਲਿਸ ਨੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ 'ਚ ਬਹੁਤ ਵਧੀਆ ਕੰਮ ਕੀਤਾ। ਪੰਦਰਾਂ ਤਰੀਕ ਨੂੰ ਦੋ ਵਿਅਕਤੀਆਂ ਨੂੰ Arrest ਕੀਤਾ ਜਾਂਦਾ ਹੈ, ਕਰਮਵੀਰ ਤੇ ਸੁਖਪ੍ਰੀਤ। ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਔਰ ਇਹ ਦੋਨੋਂ ਬੰਦੇ ਸਾਡੇ ਅ, ਦੇਸ਼ ਦੀਆਂ ਸੀਕ੍ਰੇਟ ਜਿਹੜੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ, ਉਹਨਾਂ ਨੂੰ ਸਾਡੇ ਦੁਸ਼ਮਣ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ। ਇਹਨਾਂ ਨੂੰ Arrest ਕਰਨ ਤੋਂ ਬਾਅਦ ਕਾਫੀ ਸਾਨੂੰ ਚੀਜ਼ਾਂ ਦਾ ਪਤਾ ਲੱਗਾ, ਇਹਨਾਂ ਨੇ ਕਿਹੜੇ ਕਿਹੜੇ ਇਨਫੋਰਮੇਸ਼ਨਸ ਲੀਕ ਕੀਤੀਆਂ ਆ, ਉਹ ਸਾਰੀਆਂ ਸਾਡੇ ਹੁਣ ਅ, ਅ, ਧਿਆਨ ਚ ਆ ਗਈਆਂ ਆ। ਪੰਜਾਬ, ਹਿਮਾਚਲ ਐਂਡ ਜੇ ਐਂਡ ਕੇ ਤਿੰਨਾਂ ਸਟੇਟਾਂ 'ਚ ਇਹ ਗਏ ਆ। ਤਿੰਨਾਂ ਸਟੇਟਾਂ 'ਚ ਜਾ ਕੇ ਇਹਨਾਂ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਸਾਡੇ ਦੁਸ਼ਮਣ ਮੁਲਕ ਨੂੰ ਅੱਗੇ ਭੇਜੀਆਂ ਆ। ਇਹ ਦੋਨੋਂ ਵਿਅਕਤੀ ਆਲਰੇਡੀ ਸਮਗਲਿੰਗ 'ਚ ਇਨਵੋਲਵਡ ਸੀਗੇ। ਪਹਿਲੋਂ ਵੀ ਇਹ ਉਹਨਾਂ ਨਾਲ ਪਾਕਿਸਤਾਨ 'ਚ ਜਿਹੜੇ ਸਮਗਲਰ ਹੈਗੇ ਆ, ਜੋ ਡਰੋਨ ਜ਼ਰੀਏ ਸਮਗਲਿੰਗ ਕਰਦੇ ਸੀ, ਉਹਨਾਂ ਦੇ ਇਹ ਮੈਂਬਰ ਸੀਗੇ। ਉਹਨਾਂ ਦੇ ਜ਼ਰੀਏ ਹੀ ਇਹ ਆਈਐਸਆਈ ਨਾਲ ਡਾਇਰੈਕਟਲੀ ਇਨ ਟੱਚ ਵਿੱਚ ਆਏ ਔਰ ਆਈਐਸਆਈ ਨੂੰ ਇਹ ਇਨਫੋਰਮੇਸ਼ਨਸ ਲੀਕ ਕਰਦੇ ਸੀਗੇ। ਇਹਨਾਂ ਨੂੰ ਹੁਣ ਤੱਕ ਇੱਕ ਲੱਖ ਰੁਪਇਆ, ਇਹ ਜਿਹੜੀਆਂ ਸੀਕ੍ਰੇਟ ਇਨਫੋਰਮੇਸ਼ਨਸ ਲੀਕ ਕਰਨ 'ਚ ਇਹਨਾਂ ਨੂੰ ਇੱਕ ਲੱਖ ਰੁਪਇਆ ਵੀ ਆਨਲਾਈਨ ਟ੍ਰਾਂਜੈਕਸ਼ਨ ਹੋਈ ਆ। ਅਸੀਂ ਹੁਣ ਫਰਦਰ ਉਹਦਾ ਵੀ ਸਾਰਾ ਡਿਵੈਲਪ ਕਰ ਰਹੇ ਆ ਵੀ ਕਿਹੜੇ ਪਾਰਟਿਕੂਲਰ ਜਗ੍ਹਾ ਤੋਂ ਇਹ ਸਾਰੀ ਟ੍ਰਾਂਜੈਕਸ਼ਨਸ ਹੋਈਆਂ ਆ ਤੇ ਉਹਨੂੰ ਵੀ ਅਸੀਂ ਡਿਟੇਲ 'ਚ ਲੈ ਕੇ ਜਾਵਾਂਗੇ ਜੀ। ਇਹਨਾਂ ਦਾ ਹੀ ਇੱਕ ਹੋਰ ਸਾਥੀ, ਇਹਨਾਂ ਦਾ ਰਿਸ਼ਤੇਦਾਰ ਗੁਰਦਾਸਪੁਰ ਜੇਲ੍ਹ ਵਿੱਚ ਹੈ। ਉਹਦੀ ਹੈਲਪ ਨਾਲ ਇਹ ਇਹਨਾਂ ਦੇ ਨਾਲ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਸੀ, ਆਈਐਸਆਈ ਸੀ, ਉਹਨਾਂ ਦੇ ਨਾਲ ਇਨ ਟੱਚ ਹੋਏ ਸੀਗੇ ਤੇ ਉਹਨੂੰ ਵੀ ਅਸੀਂ ਬਹੁਤ ਛੇਤੀ ਪ੍ਰੋਡਕਸ਼ਨ ਤੇ ਲੈ ਕੇ Arrest ਕਰਕੇ ਉਹਦੀ ਵੀ ਇਸ ਕੇਸ 'ਚ Arrest ਪਾਵਾਂਗੇ।
ਇਹਨਾਂ ਨੇ ਇੰਟਰੋਗੇਸ਼ਨ 'ਚ ਕੁਝ ਹੋਰ ਵਿਅਕਤੀ ਵੀ ਨੋਮੀਨੇਟ ਹੋਏ ਆ, ਅ, ਉਹ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ Arrest ਕਰ ਲਾਂਗੇ।
ਰਿਕਵਰੀ ਵੀ ਹੋਈ?
ਅ, ਇਹਨਾਂ ਤੋਂ ਅ, ਫਿਲਹਾਲ ਸਿਰਫ ਜਿਹੜਾ ਕਿ ਇਹਨਾਂ ਨੇ ਇਨਫੋਰਮੇਸ਼ਨ ਲੀਕ ਕੀਤੀ ਸੀ, ਉਹ ਸਾਰੀ ਚੀਜ਼ ਉਹ ਤਾਂ ਸਾਡਾ ਅਸੀਂ ਰਿਕਵਰ ਕੀਤਾ ਹੀ ਕੀਤਾ ਆ। ਟੈਕਨੀਕਲੀ ਜੋ ਕੁਝ ਵੀ ਇਹਨਾਂ ਦੇ ਸੀਗਾ, ਅ, ਤੀਹ ਬੋਰ ਦੇ ਜਿਹੜਾ ਪਿਸਟਲ ਆ, ਉਹਦੇ ਅੱਠ ਰੌਂਦ ਵੀ ਇਹਨਾਂ ਤੋਂ ਮਿਲੇ ਆ ਜੀ। Thank you.
Sir, ਕੋਈ ਕੁਝ ਮੋਬਾਈਲਸ ਵੀ ਇਹਨਾਂ, ਮੋਬਾਈਲ ਫੋਨ ਇਹਨਾਂ ਦੇ?
ਹਾਂ, ਜਿਹੜਾ ਦੇਖੋ ਮੋਬਾਈਲ ਫੋਨ, ਸਾਰਾ ਕੁਝ ਹੋਰ ਜਿਹੜਾ ਵੀ ਟੈਕਨੀਕਲੀ ਇਹ ਜਿਸ ਜ਼ਰੀਏ ਵੀ ਇਹ ਸਾਰਾ ਉੱਥੇ ਇਹ ਚੀਜ਼ਾਂ ਨੂੰ ਭੇਜਦੇ ਸੀ, ਉਹ ਸਾਰਾ ਕੁਝ ਅਸੀਂ ਰਿਕਵਰ ਕਰ ਚੁੱਕੇ ਆ ਜੀ, ਔਰ ਕਾਫੀ ਉਸ 'ਚ ਸਾਨੂੰ ਇਹਨਾਂ ਦੇ ਖਿਲਾਫ ਐਵੀਡੈਂਸ ਮਿਲਿਆ ਜੀ ਸਟਰੋਂਗ।
ਸਰ, ਪਹਿਲਗਾਮ ਹਮਲੇ ਤੋਂ ਬਾਅਦ ਹੀ ਇਹਨਾਂ ਨੇ ਕਰਨਾ ਸ਼ੁਰੂ ਕੀਤਾ ਸੀ?
ਪਹਿਲਗਾਮ, ਦੇਖੋ, ਇਹ ਪਾਕਿਸਤਾਨ ਆਈਐਸਆਈ ਔਰ ਉਹਨਾਂ ਸਮਗਲਰਾਂ ਨਾਲ ਤਾਂ ਪਹਿਲਾਂ ਦੇ ਇਨ ਟੱਚ ਸੀਗੇ, ਪਰ ਜਦੋਂ ਇੱਕ ਪਹਿਲਗਾਮ ਅ, ਇੱਕ ਟੈਰਰਿਸਟ ਐਕਟ ਹੁੰਦਾ ਹੈ, ਉਸ ਤੋਂ ਬਾਅਦ ਫਿਰ ਇਹਨਾਂ ਦੀ ਦੁਬਾਰਾ ਡਿਊਟੀ ਲਾਈ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਦੇ ਕੇ ਤਾਂ ਸਾਨੂੰ ਜਿਹੜੀ ਇਹ ਸੀਕ੍ਰੇਟ ਇਨਫੋਰਮੇਸ਼ਨ ਆ regarding our security forces, regarding our army, ਉਹ ਸਾਨੂੰ ਭੇਜੋ, ਤਾਂ ਉਹ ਫਿਰ ਇਹਨਾਂ ਨੇ ਉਸ ਪਾਸੇ ਕੰਮ ਸ਼ੁਰੂ ਕਰ ਦਿੱਤਾ।
ਸਰ, ਜੰਗ ਦੇ ਦੌਰਾਨ ਵੀ ਕੋਈ ਇਹਨਾਂ ਜਾਣਕਾਰੀ ਦਿੱਤੀ ਤਾਂ ਨਹੀਂ ਦੇਸ਼?
ਹਾਂਜੀ ਹਾਂਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਪਹਿਲਗਾਮ ਤੋਂ ਬਾਅਦ ਇਹਨਾਂ ਨੇ ਇਸ ਪਾਸੇ ਲੱਗ ਗਏ, ਤੇ ਜਦੋਂ ਵੀ ਇਹ ਸਾਰਾ ਸਾਡਾ ਆਪਰੇਸ਼ਨ ਸਿੰਦੂਰ ਵੀ ਚੱਲ ਰਿਹਾ ਸੀ, ਉਸ ਦੌਰਾਨ ਵੀ ਇਹ ਐਕਟਿਵ ਸੀਗੇ, ਤਾਂ ਉਦੋਂ ਵੀ ਇਹਨਾਂ ਨੇ ਇਹ ਇਨਫੋਰਮੇਸ਼ਨਸ ਲੀਕ ਕੀਤੀਆਂ ਜੀ।
ਸਰ, ਇਦਾਂ ਦੀ ਕੋਈ ਇਨਫੋਰਮੇਸ਼ਨ ਦੱਸ ਸਕਦੇ ਹੋ ਕਿ ਜਿਹਨੇ?
ਨਹੀਂ, ਮੈਂ ਉਹ ਡਿਸਕਲੋਜ਼ ਨਹੀਂ ਕਰ ਸਕੂੰਗਾ ਜੀ, ਕਿਉਂਕਿ ਉਹ ਸਾਰੀਆਂ ਸੀਕ੍ਰੇਟ ਇਨਫੋਰਮੇਸ਼ਨਸ ਆ, ਮੈਂ ਉਹ ਨਹੀਂ ਡਿਸਕਲੋਜ਼ ਕਰ ਸਕਦਾ ਤੁਹਾਨੂੰ ਕੀ।
ਸਰ, ਸੈਕੰਡਲੀ ਇਹਨਾਂ ਦੀ ਜੇ ਬੈਕਗ੍ਰਾਉਂਡ ਦੇਖੀ ਜਾਵੇ, ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ ਕੋਈ ਜਾਂ ਇਹ?
ਕ੍ਰਿਮੀਨਲ ਬੈਕਗ੍ਰਾਉਂਡ ਤਾਂ ਹੋ ਹੀ ਗਈ ਜੀ, ਕਿਉਂਕਿ ਆਲਰੇਡੀ ਇਹ ਚੀਜ਼ਾਂ 'ਚ ਇਨਵੋਲਵ ਸੀਗੇ, ਔਰ ਅਸੀਂ ਸ਼ੁਰੂ ਤੋਂ ਹੀ ਜਦੋਂ ਤੋਂ ਇਹ ਆਪਰੇਸ਼ਨ ਸਿੰਦੂਰ ਹੁੰਦਾ ਹੈ ਜਾਂ ਉਸ ਤੋਂ ਪਹਿਲਾਂ, ਅਸੀਂ ਪਹਿਲਾਂ ਹੀ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਇਸ ਚੀਜ਼ਾਂ ਪ੍ਰਤੀ ਐਕਟਿਵ ਸੀਗੀ, ਕਿਉਂਕਿ ਅ, ਸਾਨੂੰ ਇਨਫੋਰਮੇਸ਼ਨ ਸੀਗੀ ਵੀ ਇੱਦਾਂ ਦੇ ਬੰਦਿਆਂ ਤੋਂ ਹੀ ਸਾਡਾ ਦੁਸ਼ਮਣ ਦੇਸ਼ ਕੋਈ ਨਾ ਕੋਈ ਇਨਫੋਰਮੇਸ਼ਨ ਕਲੈਕਟ ਕਰਨ ਦੀ ਕੋਸ਼ਿਸ਼ ਕਰੂਗਾ। ਇਸ ਪੱਖੋਂ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ। ਅੱਗੇ ਵੀ ਇਹਨਾਂ ਬਾਰੇ ਅਸੀਂ ਬਰੀਫ ਕਰ ਚੁੱਕੇ ਹਾਂ, ਦੋ ਤਿੰਨ ਮੁਕੱਦਮੇ ਦਰਜ ਹੋ ਚੁੱਕੇ ਆਲਰੇਡੀ।
ਸਰ, ਇਹ
ਸਰ, ਜਿਵੇਂ ਤੁਸੀਂ ਪਹਿਲੇ ਵੀ ਦੱਸਿਆ ਕਿ ਜਿਹੜੀ ਜਗ੍ਹਾ ਤੋਂ ਇਹ ਰਹਿਣ ਵਾਲੇ।
ਸਰ, ਆਪਰੇਸ਼ਨ ਸਿੰਦੂਰ ਦੌਰਾਨ ਵੀ ਰਡਾਰ ਤੇ ਰਹੇ ਨੇ ਪੁਲਿਸ ਦੇ ਆਪਣੇ ਜਾਂ ਪਹਿਲਾਂ ਵੀ?
ਦੇਖੋ, ਜਿਹੜੇ ਵੀ ਬੰਦੇ ਸਾਡੇ ਕੋਲ ਲਿਸਟ 'ਚ ਹੁੰਦੇ ਆ, ਜਿਹੜੇ ਟਰਾਂਸ ਬਾਰਡਰ ਸਮਗਲਿੰਗ 'ਚ ਇਨਵੋਲਵਡ ਹੁੰਦੇ ਜਾਂ ਜਿਨ੍ਹਾਂ ਤੇ ਪਹਿਲੇ ਪਰਚੇ ਦਰਜ ਹੁੰਦੇ, ਅਸੀਂ ਸਾਰਿਆਂ ਤੇ ਨਜ਼ਰ ਰੱਖਦੇ ਹਾਂ। ਉਹ ਸਾਰੀਆਂ ਚੀਜ਼ਾਂ ਤੇ ਨਜ਼ਰ ਹੁੰਦੀ ਆ। ਇਹ ਵੀ ਆਪਰੇਸ਼ਨ ਗੁਰਦਾਸਪੁਰ ਪੁਲਿਸ ਵੱਲੋਂ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜੀ, ਔਰ ਉੱਤੇ ਹੀ ਇਹ ਕਾਮਯਾਬੀ ਮਿਲੀ ਆ, ਔਰ ਇਹ ਕਾਫੀ ਇੰਪੋਰਟੈਂਟ ਇਹ ਮੋਡਿਊਲ ਸੀ ਜਿਹੜਾ ਬਸਟ ਕੀਤਾ ਜੀ, ਕਾਫੀ ਇੰਪੋਰਟੈਂਟ ਮੋਡਿਊਲ ਸੀ।
ਸਰ, ਇਹ ਬਾਰਡਰ ਡਿਸਟ੍ਰਿਕਟ, ਬਾਰਡਰ ਵਿਲੇਜਸ ਦੇ ਦੋਵੇਂ ਨੌਜਵਾਨ ਨੇ, ਤੇ ਜਿਹੜਾ ਤੀਸਰਾ ਤੁਸੀਂ ਦੱਸ ਰਹੇ ਸੀ ਇਹਦੇ ਵਿੱਚ ਬੇਟਾ, ਉਹਦਾ ਉਹਦਾ ਵੀ ਕਨੈਕਸ਼ਨ ਇਹਨਾਂ ਦੇ ਨਾਲ?
ਹਾਂ, ਗੁਰਦਾਸਪੁਰ ਦਾ ਹੀ ਰਹਿਣ ਵਾਲਾ ਜੀ, ਉਹ ਵੀ ਗੁਰਦਾਸਪੁਰ।
ਟਾਈ ਅਪ ਉਹਨੇ ਕਰਾਇਆ ਸਾਰਾ ਜੀ?
ਉਹਨੇ ਹੀ ਟਾਈ ਅਪ ਕਰਾਇਆ ਜੀ ਸ਼ੁਰੂ ਤੋਂ, ਕਿਉਂਕਿ ਆਲਰੇਡੀ ਉਹਦੇ ਤੇ ਐਨਡੀ ਦੇ ਹੀ ਮੁਕੱਦਮੇ ਦਰਜ ਆ, ਉਸੇ ਚੀਜ਼ 'ਚ ਹੀ ਉਹ ਅੰਦਰ ਆ।
Chardikla Time TV ਦੇ ਲਈ ਗੁਰਦਾਸਪੁਰ ਤੋਂ ਜਸਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।